ਥੋੜ੍ਹਾ ਜਿਹਾ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ 'ਤੇ ਹੋਈ ਕੈਬਨਿਟ ਦੀ ਮੀਟਿੰਗ ਵੱਲ ਚੱਲਦੇ ਹਾਂ। ਉੱਥੇ ਕਹਿੰਦੇ ਕਿ ਜਿਹੜੀ ਪਾਲਿਸੀ ਦਾ ਜਾਂ ਜਿਹੜੀ ਚੀਜ਼ ਦਾ ਆਪਾਂ ਨੂੰ ਇੰਤਜ਼ਾਰ ਸੀ ਕਿ ਆਪਣੇ ਮੂੰਹੋਂ ਕਹਿ ਦੇਣ ਕਿ ਭਾਈ ਅਸੀਂ ਵਾਪਸ ਲੈਂਦੇ ਹਾਂ, ਅਸੀਂ ਰੱਦ ਕਰਤੀ ਹੈ, ਉਹ ਗੱਲ ਹੋ ਗਈ ਆ। ਕਿਉਂਕਿ ਡਰ ਇਹ ਵੀ ਸੀਗਾ, ਨਾਲ ਕਿਸਾਨਾਂ ਨੇ ਕਹਿ ਵੀ ਦਿੱਤਾ ਸੀ ਕਿ ਜਦੋਂ ਤੱਕ ਤੁਸੀਂ ਪ੍ਰੋਪਰ ਤਰੀਕੇ ਨਾਲ ਪੂਰੀ ਤਰ੍ਹਾਂ ਵਾਪਸ ਨਹੀਂ ਲੈਂਦੇ, ਅਸੀਂ ਆਪਦੇ ਸੰਘਰਸ਼ ਜਿਹੜੇ ਜਾਰੀ ਰੱਖਾਂਗੇ। ਤਾਂ ਅੱਜ ਕਹਿੰਦੇ ਆ ਵੀ ਹੁਣ ਪ੍ਰੈਸ ਰਿਲੀਜ਼ ਵੀ ਆ ਜਾਣਾ, ਤੇ ਵੈਸੇ ਤਾਂ ਇਹਨਾਂ ਨੇ ਕਹਿ ਦਿੱਤਾ ਵੀ ਅਸੀਂ ਵਾਪਸ ਲੈ ਲਈ ਆ।
ਨਹੀਂ, ਵੇਖੋ, ਇਹ ਚੀਜ਼ਾਂ ਪਤਾ ਕਦੋਂ ਉਤਪੰਨ ਹੁੰਦੀਆਂ ਨੇ ਕਿ ਜਦੋਂ ਦੋ ਚੀਜ਼ਾਂ ਦਾ ਜੰਗ ਚੱਲਦਾ ਹੋਵੇ, ਇੱਕ ਕ੍ਰੈਡਿਟ ਦਾ ਤੇ ਦੂਸਰਾ ਬੇਵਸਾਈ ਦਾ।
ਜੀ।
ਬੇਵਸਾਈ ਇੱਕ ਸ਼ਬਦ ਆਪਾਂ ਇਸਤੇਮਾਲ ਕਰਦੇ ਹਾਂ ਬੇਭਰੋਸ ਬੇਭਰੋਸਗੀ ਨੂੰ, ਠੀਕ ਹੈ ਨਾ ਜੀ?
ਹੂੰ
ਅਸਲ ਦੇ ਵਿੱਚ ਆਪਣਾ ਸ਼ਬਦ ਜਿਹੜਾ ਵਸਾਹ ਆ, ਵਸਾਹਘਾਤ।
ਹੂੰ ਜੀ।
ਹੁਣ ਗੱਲ ਇਹ ਆ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਇਹਨਾਂ ਤੇ ਯਕੀਨ ਹੀ ਨਹੀਂ ਕਰਦੀਆਂ।
ਬਿਲਕੁਲ।
ਕੁਝ ਜ਼ਿਆਦਤੀ ਮਾਮਲੇ ਆ।
ਹੂੰ
ਭਗਵੰਤ ਮਾਨ ਦੇ ਨਾਲ ਕੁਝ ਨੇਤਾਵਾਂ ਦੀ ਤੁਹਾਨੂੰ ਪਤਾ ਨਾਰਾਜ਼ਗੀ ਇਸ ਕਦਰ ਆ ਕਿ ਮਾਨ ਸਾਹਿਬ ਨੇ ਜਦੋਂ ਇਹ ਗੱਲ ਕਹਿ ਦਿੱਤੀ ਕਿ ਇਹਨਾਂ ਨੂੰ ਪੁੱਛੋ ਇਹ ਖੇਤ ਆਖਰੀ ਵਾਰ ਕਦੋਂ ਗਏ ਸੀ, ਇਹ ਇੱਕ ਤਰ੍ਹਾਂ ਨਾਲ ਇਸ ਤਰ੍ਹਾਂ ਹੈ ਕਿ ਜੇ ਤੁਸੀਂ ਕਿਸੇ ਕ੍ਰਿਕਟਰ ਨੂੰ ਕਹੋ ਕਿ ਤੂੰ ਆਖਰੀ ਵਾਰ ਪਿੱਚ ਤੇ ਕਦੋਂ ਗਿਆ ਸੀ, ਕਦੋਂ ਪਿੱਚ ਵੇਖੀ ਸੀ, ਇਹ ਸਰ ਉਹਦੀ ਪੂਰੀ ਕ੍ਰਿਕਟ ਖੇਡੀ ਦਾ ਅਪਮਾਨ ਹੈ, ਛੋਟੀ ਗੱਲ ਨਹੀਂ ਹੈ।
ਜੀ। ਹੂੰ ਹੂੰ ਬਿਲਕੁਲ।
ਹੁਣ ਜੇ ਕੋਈ ਮੈਨੂੰ ਉੱਠ ਕੇ ਤੁਸੀਂ ਤੁਸੀਂ ਉਹ ਕਹਿ ਦੋ ਕਿ ਤੂੰ ਅਖਬਾਰ ਕਿੱਦਣ ਪੜ੍ਹੀ ਸੀ ਆਖਰੀ,
ਹੂੰ ਜੀ।
ਤਾਂ ਹੋ ਸਕਦਾ ਅਖਬਾਰ ਤੇ ਮੈਂ ਉਹ ਪੜ੍ਹ ਕੇ ਤੁਰਿਆ ਆਉਂਦਾ ਹਾਂ, ਪਰ ਉਹ ਸਾਰੀ ਕੀਤੀ ਕਰਾਈ ਦੀ ਮਿੱਟੀ ਆ।
ਬਿਲਕੁਲ, ਜੇ ਤੁਹਾਡਾ ਬਿਨਾਂ ਬੋਲਿਆ ਨਹੀਂ ਬੋਲਦਾ ਤੇ ਫਿਰ ਪੁੱਛ ਕੇ ਬੋਲਿਆ ਵੀ ਕੀ ਬੋਲਿਆ।
ਇਹ ਵਿਅਕਤੀਗਤ ਕੁਝ ਮਾਮਲੇ ਬਣ ਜਾਂਦੇ ਨੇ ਸਭ।
ਹੂੰ
ਤਾਂ ਵਿਅਕਤੀਗਤ ਜਦੋਂ ਮਾਮਲੇ ਬਣ ਜਾਂਦੇ ਨੇ ਤੇ ਫਿਰ ਉਹ ਟਸਲ ਜਿਹੜੀ ਹੈ ਨਾ ਉਹ ਹੋਰ ਵੀ ਭਿਆਨਕ ਹੋ ਜਾਂਦੀ ਹੈ। ਤਾਂ ਮਤਲਬ ਕਿ ਇੱਕ ਤੇ ਕ੍ਰੈਡਿਟ, ਮੈਂ ਤੁਹਾਨੂੰ ਸ਼ੁਰੂ 'ਚ ਕਿਹਾ ਸੀਗਾ ਕਿ ਇਹ ਕ੍ਰੈਡਿਟ ਨਹੀਂ ਲੈਣ ਦੇਣਗੇ ਕਿਸੇ ਨੂੰ।
ਜੀ। ਹੂੰ ਹੂੰ
ਹੁਣ ਤੁਸੀਂ ਵੇਖੋ ਕਿ ਕਿੰਨੀ ਚਲਾਕੀ ਨਾਲ ਇਹਨਾਂ ਨੇ ਵੀਡੀਓਜ਼ ਬਣਾਏ ਕਿ ਜੀ ਇੱਕ ਮੈਂ ਸੱਜਣ ਨੂੰ ਦੇਖ ਰਿਹਾ ਸੀ, ਉਹ ਕਾਰ 'ਚ ਵੀਡੀਓ ਬਣਾ ਰਿਹਾ ਸੀ। ਇੱਕ ਤੇ ਇਹਨਾਂ ਦੇ ਭੰਬੱਕੜਾਂ ਨੂੰ ਬੇਨਤੀ ਹੈ ਕਿ ਖਿਲਾਰ ਕੇ ਬਣਾ ਲਿਆ ਕਰੋ, ਉਹ ਤੁਰੇ ਤੁਰੇ ਜਾਂਦੀ ਵੀਡੀਓ ਬਣਾ ਦਿੰਦੇ ਨੇ, ਛਾਪ ਦਿੰਦੇ ਨੇ। ਉੱਥੇ ਉਹ ਕਹਿ ਰਹੇ ਸਨ ਕਿ ਦੇਖੋ ਮਾਨ ਸਾਹਿਬ ਤੇ ਸਾਨੂੰ ਮਾਣ ਹੈ
ਹੂੰ
ਕਿ ਮੋਦੀ ਨੇ ਜਿਹੜੇ ਬਿੱਲ ਵਾਪਸ ਲਏ ਸੀ, ਛੇ ਸੱਤ ਸੌ ਕਿਸਾਨ ਸਾਡੇ ਸ਼ਹੀਦ ਹੋਏ ਸੀ ਤੇ ਸਾਲ ਦੋ ਸਾਲ ਖਨੌਰੀ ਵੇਖ ਲਓ ਉਹਨਾਂ ਨੇ ਲੰਘਣ ਨਹੀਂ ਦਿੱਤੇ।
ਜੀ।
ਤੇ ਮੈਨੂੰ ਹਾਸਾ ਆਇਆ, ਮੈਂ ਕਿਹਾ ਯਾਰ ਕੋਈ ਅਕਲ ਨੂੰ ਹੱਥ ਮਾਰੋ, ਖਨੌਰੀ ਤੋਂ ਤੇ ਤੁਸੀਂ ਕੁੱਟ ਕੇ ਕੱਢੇ ਨੇ,
ਹੂੰ ਹੂੰ
ਕਸਰ ਉਹਨਾਂ ਨੇ, ਤੂੰ ਤੇ ਮਾਰਨੇ 'ਚ ਕੋਈ ਕਸਰ ਨਹੀਂ ਛੱਡੀ, ਬਸ ਰੱਬ ਨੇ ਹੀ ਰੱਖ ਲੈ, ਕਸਰ ਉਹਨਾਂ ਨੇ ਵੀ ਕੋਈ ਨਾ ਛੱਡੀ।
ਜੀ।
ਤੇ ਭਾਈ ਤੁਸੀਂ ਕਿਹੜਾ ਘੱਟ ਕੀਤੀ? ਤੁਹਾਡੇ ਤੇ ਤਾਂ ਦੋਸ਼ ਇਹ ਲੱਗੇ ਕਿ ਟਰਾਲੀਆਂ ਚੁੱਕ ਕੇ ਹਵੇਲੀਆਂ ਚ ਲਾ ਲਈਆਂ ਨੇ, ਦੋਸ਼ ਲੱਗੇ ਨੇ ਸਰ, ਕਥਿਤ ਦੋਸ਼ ਲੱਗੇ ਨੇ ਤੁਹਾਡੇ ਤੇ।
ਬਿਲਕੁਲ। ਹੂੰ ਜੀ।
ਤਾਂ ਮਤਲਬ ਤੁਸੀਂ ਇਹ ਗੱਲਾਂ ਕਰੋ ਤੇ ਮੇਰੇ ਖਿਆਲ ਦੇ ਨਾਲ ਠੀਕ ਨਹੀਂ ਹੈ।
ਕਿ ਖੁਦ ਮੇਰਾ ਇੱਕ ਯਾਰ ਹੈ ਕਿਸਾਨ ਆਗੂ, ਇਕੱਠੇ ਜਿਗਰੀ ਯਾਰ ਸੀ, ਉਹ ਇੱਥੇ ਆਇਆ, ਉਧਰੋਂ ਉਧਰੋਂ ਕਹਿੰਦੇ ਤੇ ਪਾੜ ਪਿਆ ਬਾਂਹ ਦੇ ਵਿੱਚ ਐਡਾ, ਇੱਥੇ ਆਪਣੇ ਕੋਲ ਇੱਥੇ ਸਟੂਡੀਓ ਦੇ ਬਾਹਰ ਬੈਠਾ ਰਿਹਾ।
ਹੂੰ। ਜੀ। ਹਾਂਜੀ। ਹੂੰ।
ਤਾਂ ਮਤਲਬ ਕਿ ਮੈਂ ਕਿਹਾ ਵੇਖ ਲਓ, ਜਿਨ੍ਹਾਂ ਨੇ ਇਹਨਾਂ ਦੀਆਂ ਅਰਕਾਂ ਛਿੱਲੀਆਂ, ਸਮਾਨ ਉੱਥੋਂ ਚੁੱਕਿਆ, ਇੱਕ ਤੇ ਥਾਣੇਦਾਰ ਤੇ ਕਿੱਡਾ ਤਕੜਾ ਦੋਸ਼ ਲੱਗ ਗਿਆ ਸੀ, ਕਿਤੇ ਖੰਡ ਖੁੰਡੀ ਲੈ ਗਿਆ ਚੱਕ ਕੇ।
ਹੂੰ। ਜੀ ਜੀ ਬਿਲਕੁਲ। ਹੂੰ ਹੂੰ ਹੂੰ।
ਹੂੰ ਵੀ ਉਹ ਬੰਦੇ ਅੱਜ ਕਹਿੰਦੇ ਨੇ ਕਿ ਲਓ ਜੀ ਮਾਨ ਸਾਹਿਬ ਨੇ ਤੇ ਮਹਾਨ ਕੰਮ ਕੀਤਾ। ਚਲੋ ਠੀਕ ਆ, ਪਰ ਉਹਦਾ ਕ੍ਰੈਡਿਟ ਦੇਖੋ, ਕ੍ਰੈਡਿਟ ਵੀ ਮਾਨ ਸਾਹਿਬ ਨੂੰ ਹੈ।
ਹੂੰ।
ਅੱਛਾ, ਦੂਜੀ ਗੱਲ, ਮਾਨ ਸਾਹਿਬ ਨੂੰ ਕ੍ਰੈਡਿਟ 'ਚ ਦੇਣਾ ਹੋਵੇ ਤਾਂ ਕੁਝ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਕੋਲ ਕੁਝ ਤੱਥ ਹੋਣੇ ਚਾਹੀਦੇ, ਕੋਈ ਜਾਣਕਾਰੀ ਹੋਣੀ ਚਾਹੀਦੀ ਹੈ, ਫਿਰ ਉਹ ਕ੍ਰੈਡਿਟ ਵੀ ਬਣਦਾ।
ਜੀ।
ਪਰ ਤੁਸੀਂ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀ ਨੂੰ, ਤੁਹਾਨੂੰ ਤਾਂ ਇਹ ਨਹੀਂ ਪਤਾ ਕਿ ਪਾਲਿਸੀ ਲੈ ਕੇ ਕੌਣ ਆਇਆ, ਤੁਹਾਨੂੰ ਤਾਂ ਇਹ ਇਹ ਨਹੀਂ ਪਤਾ ਕਿ ਪੰਜਾਬ ਚੋਂ ਕਿਹੜਾ ਇਨਵੋਲਵ ਸੀ, ਬੇਸਿਕਲੀ ਇਹ ਖੇਡ ਕੀ ਸੀਗੀ।
ਹੂੰ ਹੂੰ।
ਤੋ ਇਹ ਇੱਕ ਲੜਾਈ ਬਣ ਗਈ ਕਿ ਇੱਕ ਤਾਂ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਕਿ ਜੱਟ ਵਰਸਸ ਜੱਟ, ਮਾਨ ਤੇ ਦੂਜੇ ਪਾਸੇ ਵੀ ਤੇ ਜੱਟ ਹੀ ਨੇ ਕਿਸਾਨ ਆਗੂ ਜ਼ਿਆਦਾਤਰ।
ਹੂੰ। ਜੀ ਬਿਲ ਹੂੰ।
ਉਹਨਾਂ ਨੇ ਇਸ ਗੱਲ ਦਾ ਬੜਾ ਬੁਰਾ ਮਨਾਇਆ ਸੀਗਾ ਕਿ ਕੋਈ ਗੱਲ ਨਹੀਂ, ਵਕਤ ਆਇਆ ਤੇ ਤੈਨੂੰ ਦੱਸਾਂਗੇ, ਵੀ ਅਭੀ ਸੇ ਕਿਆ ਬਤਾ ਦੇ ਹਮਾਰੇ ਦਿਲ ਮੇਂ ਕਿਆ ਹੈ।
ਜੀ ਬਿਲਕੁਲ।
ਤਾਂ ਉਹ ਵਕਤ ਆਇਆ ਤਾਂ ਫਿਰ ਉਹਨਾਂ ਨੇ ਪੱਥਰ ਪਾਇਆ ਚੰਗੀ ਤਰ੍ਹਾਂ। ਠੀਕ ਹੈ ਜੀ।
ਜੀ।
ਹੁਣ ਇਹ ਕ੍ਰੈਡਿਟ ਨਹੀਂ ਸੀ ਦੇਣਾ ਚਾਹੁੰਦੇ ਕਿਸੇ ਨੂੰ, ਨਾ ਭਾਜਪਾ ਨੂੰ, ਨਾ ਅਕਾਲੀਆਂ ਨੂੰ, ਨਾ ਕਾਂਗਰਸੀਆਂ ਨੂੰ ਤੇ ਨਾ ਹੀ ਕਿਸਾਨ ਯੂਨੀਅਨਾਂ ਨੂੰ। ਤਾਂ ਫਿਰ ਕ੍ਰੈਡਿਟ ਵੀ ਆਪਣੇ ਪੱਧਰ ਤੇ ਕਿ ਦੇਖੋ ਜੀ ਕਿਸਾਨ ਖੁਸ਼ ਨਹੀਂ ਤੇ ਫਿਰ ਆਪਾਂ ਕੀ ਲੈਣਾ ਦੇਣਾ ਹੈ।
ਹੂੰ।
ਬਸ ਮਤਲਬ ਕਿ ਇੱਕ ਤੇ ਕ੍ਰੈਡਿਟ ਦੀ ਲੜਾਈ ਸੀ, ਦੂਜੀ ਲੜਾਈ ਸੀ ਬੇਭਰੋਸਗੀ ਦੀ।
ਜੀ।
ਕਿਸਾਨਾਂ ਨੂੰ ਯਕੀਨ, ਕਿਸਾਨਾਂ ਨੇ ਇੱਕ ਮਤਲਬ ਕਿ ਖਾਸ ਤੌਰ ਤੇ ਕਿਸਾਨ ਆਗੂਆਂ ਨੇ, ਉਹਨਾਂ ਨੇ ਆਖਿਆ ਯਾਰ ਬਾਜੇ ਝੋਨਾ ਪੱਕਣ 'ਚ ਕਾਫੀ ਟਾਈਮ ਪਿਆ, ਚਲੋ ਥੋੜ੍ਹਾ ਜਿਹਾ ਦਮ ਦੇਖਦੇ ਹਾਂ ਕਿ ਭੱਜ ਕੇ ਦੇਖਦੇ ਹਾਂ ਵੀ ਵਾਹ ਵਾਹ।
ਜੀ। ਹੂੰ। ਆਪਣੇ 'ਚ ਵੀ ਕਿੰਨਾ ਦਮ ਰਹਿ ਗਿਆ ਹੈ।
ਹਾਂਜੀ, ਤੇ ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਨਾ, ਆਂਦੇ ਹੁੰਦੇ ਤਲਵਾਰ ਦਾ ਫੱਟ ਮਿਟ ਜਾਂਦਾ ਹੁੰਦਾ ਤੇ ਜੋ ਬੋਲ ਬੋਲਿਆ ਹੁੰਦਾ ਨਾ ਬਈ ਉਹ ਜ਼ਬਾਨ ਦੇ ਫੱਟ ਨਹੀਂ ਮਿਟਦੇ।
ਜੀ ਜੀ। ਜ਼ੁਬਾਨ ਦੇ ਫੱਟ ਨਹੀਂ।
ਤਾਂ ਉਹ ਜ਼ਬਾਨ ਵਾਲਾ ਫੱਟ ਇਹਨਾਂ ਦਾ ਰਿਸ ਰਿਹਾ ਸੀਗਾ ਕਿ ਕੋਈ ਗੱਲ ਨਹੀਂ ਹੈ, ਜਦੋਂ ਤੱਕ ਤੁਸੀਂ ਡੀਨੋਟੀਫਾਈਡ ਨਹੀਂ ਕਰਦੇ ਸਾਡਾ ਤਾਂ ਕੰਮ ਚੱਲਦਾ ਹੀ ਰਹੂਗਾ ਸਾਹਿਬ।
ਜੀ। ਹੂੰ। ਜੀ।
ਤੇ ਫਿਰ ਫਿਰ ਉਹਨਾਂ ਨੇ ਜਨਾਬ ਟਰੈਕਟਰਾਂ ਦੀਆਂ ਰੇਸਾਂ ਖਿੱਚ ਰੱਖੀਆਂ ਸੀਗੀਆਂ। ਤੇ ਅੱਜ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਲਾ ਦਿਓ ਸ਼ੈੱਡਾਂ ਦੇ ਵਿੱਚ, ਕਿਉਂਕਿ ਇਹ ਖੁੱਡੇ ਲਾਈਨ ਲਾਤੀ ਆ ਹੁਣ ਉਹਨਾਂ ਨੇ ਡੀ ਨੋਟੀਫਾਈਡ।
ਹੂੰ। ਪਰ ਜਿਹੜੀ ਇਹ ਤੋਂ ਅਗਲੀ ਲਾਈਨ ਸੀ ਉਹ ਮੈਨੂੰ ਜ਼ਿਆਦਾ ਵਧੀਆ ਲੱਗੀ, ਖੁੱਡੇ ਨਾਲ ਲਾਉਣ ਤੋਂ ਬਾਅਦ ਵਾਲੀ ਜਿਹੜੀ ਤੁਸੀਂ ਕਿਹਾ ਸੀ ਵੀ ਰੇਸ ਵਧਾ ਕੇ ਆਓ।
ਕਿਹੜੀ? ਅੱਛਾ ਵੀ ਰੇਸ ਖਿੱਚ ਕੇ, ਉਹ ਮੇਰਾ ਬਾਪੂ ਕਹਿੰਦਾ ਹੁੰਦਾ ਸੀਗਾ, ਛੋਟਾ ਹੁੰਦਾ ਮੈਨੂੰ ਟਰੈਕਟਰ ਚਲਾਉਣ ਦਾ ਬੜਾ ਸ਼ੌਂਕ ਹੁੰਦਾ ਸੀਗਾ, ਤਾਂ ਸਾਡੇ ਕੋਲ ਸਕਾਟ ਤਿੰਨ ਸੌ ਪੈਂਤੀ ਹੁੰਦਾ ਸੀ, ਉਹਨੇ ਜਦੋਂ ਉਹ ਪੁਲੀ ਪਾਲੀ ਤੇ ਸਟਾਰਟ ਕਰਦੇ ਹੁੰਦੇ ਸੀ ਉਹਨੂੰ, ਤੇ ਬੜਾ ਮਜ਼ਾ ਆਉਂਦਾ ਹੁੰਦਾ ਸੀਗਾ।
ਜੀ। ਹੂੰ।
ਤੇ ਉਹ ਉਹਨੇ ਕਹਿਣਾ ਵੀ ਰੇਸ ਦੇ ਕੇ ਬੰਦ ਕਰੀ, ਫਿਰ ਛੇਤੀ ਸਟਾਰਟ ਹੋ ਜਾਏਗਾ।
ਹੂੰ।
ਤੁਹਾਨੂੰ ਪਤਾ ਨਹੀਂ, ਮੈਨੂੰ ਨਹੀਂ ਪਤਾ ਮਕੈਨੀਕਲੀ ਉਹ ਕੀ ਕੀ ਲੌਜਿਕ ਸੀਗਾ, ਉਹ ਇਹਨਾਂ ਦੇ ਲੌਜਿਕ ਇਸ ਤਰ੍ਹਾਂ ਦੇ ਹੀ ਹੁੰਦੇ ਆ ਘਰ।
ਜੀ।
ਤੇ ਮੈਂ ਤਾਂ ਹੀ ਕਿਹਾ ਵੀ ਇਹ ਇਹ ਇਸ ਕਰਕੇ ਮੈਂ ਕਿਹਾ ਛੇਤੀ ਸਟਾਰਟ ਹੋ ਜਾਏਗਾ।
ਤਾਂ ਹੀ ਮੈਨੂੰ ਵਧੀਆ ਲੱਗੀ ਗੱਲ, ਮੈਂ ਕਿਹਾ ਵੀ ਹੋ ਸਕਦਾ ਕੱਲ੍ਹ ਨੂੰ।
ਤੁਸੀਂ ਸਮਝ ਗਏ ਮੈਂ ਕਿ ਮੈਂ ਕਿਸ ਰਾਗ ਦੇ ਵਿੱਚ, ਕਿਸ ਰਾਜ਼ ਦੇ ਵਿੱਚ ਕਹੀ ਆ।
ਜੀ।
ਤਾਂ ਮੈਂ ਕਿਹਨੂੰ ਕਿਹਨੂੰ ਸਮਝਾਵਾਂ ਇਹ ਰਾਜ਼ ਦੀਆਂ ਗੱਲਾਂ।
ਰਾਜ਼ ਦੀਆਂ ਗੱਲਾਂ।
ਤਾਂ ਗੱਲ ਇਹ ਕਿ ਰਾਜ਼ ਦੀਆਂ ਗੱਲਾਂ ਹੁੰਦੀਆਂ ਵੀ ਟਰੈਕਟਰ ਫੇਰ ਸਟਾਰਟ ਕਰਨਾ ਪੈ ਸਕਦਾ, ਕਿਉਂਕਿ ਹੁਣ ਜੇ ਦੇਖੋ ਗੱਲ ਇਹ ਆ ਕਿ ਮੈਨੂੰ ਲੱਗਦਾ ਨਹੀਂ ਕਿ ਇਹ ਜਿਵੇਂ ਹੁਣ ਕੁਝ ਕਿਹਾ ਜਾ ਰਿਹਾ ਕਿ ਇੱਧਰੋਂ ਉੱਧਰੋਂ ਬਈ ਇੱਦਾਂ ਹੋ ਜਾਏਗਾ, ਉੱਦਾਂ ਹੋ ਜਾਏਗਾ, ਮੈਨੂੰ ਨਹੀਂ ਲੱਗਦਾ ਕਿ ਕੋਈ ਐਸਾ ਪੰਗਾ ਲਿਆ ਜਾਏਗਾ।
ਹੂੰ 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 ਜੀ।
ਸੁਖਪਾਲ ਖਹਿਰਾ ਦੀ ਪਟੀਸ਼ਨ ਤੇ ਵੀ ਜਿਹੜਾ ਸਰਕਾਰ ਨੇ ਉੱਥੇ ਜਾ ਕੇ ਜਵਾਬ ਫਾਈਲ ਕੀਤਾ ਕਿ ਅਸੀਂ ਬਈ ਕੋਈ ਪਰਚਾ ਨਹੀਂ ਦਰਜ ਕੀਤਾ, ਕੋਈ ਇਨਵੈਸਟੀਗੇਸ਼ਨ 'ਚ ਨਹੀਂ ਬੁਲਾਇਆ, ਉਹ ਸਾਰਾ ਇਸੇ ਪ੍ਰਕਰਨ ਦਾ ਹੀ ਹਿੱਸਾ ਹੈ ਕਿ ਹਾਂਜੀ ਬਈ ਆਪਾਂ ਕੋਈ ਐਸਾ ਸਟੈਪ ਨਾ ਚੁੱਕੀਏ ਫਿਲਹਾਲ, ਜਿੱਦਾਂ ਕਲੈਕਟਰ ਰੇਟ ਉਹ ਟਾਲ ਦਿੱਤੇ, ਠੀਕ ਹੈ ਜੀ, ਗਮਾਡਾ ਦੀ ਜਾਇਦਾਦ ਵਾਲਾ ਮਸਲਾ ਜ਼ਰੂਰ ਹੈ ਕਿ ਉੱਥੋਂ ਕਮਾ ਲਓ ਯਾਰ, ਹਨਾ।
ਹੂੰ ਜਿਵੇਂ ਸਮੇਟਣ ਜੇ ਲੱਗੇ ਹੋਏ ਆ। ਹੂੰ ਜੀ। ਹੂੰ
ਉੱਥੋਂ ਮੈਨੂੰ ਯਾਦ ਆ ਗਿਆ ਇਸ ਲੈਂਡ ਪੂਲਿੰਗ ਦੇ ਨਾਲ ਜੁੜਿਆ ਕਿਸੇ ਵੀਰ ਨੇ ਮੈਨੂੰ ਅੱਜ ਚੁਟਕਲਾ ਭੇਜਿਆ, ਬੜਾ ਜ਼ਬਰਦਸਤ ਆ।
ਜੀ।
ਤੇ ਉਹ ਕਹਿੰਦੇ ਵੀ ਕੋਈ ਮੁੰਡੇ ਨੂੰ ਵੇਖਣ ਆਏ ਕੁੜੀ ਵਾਲੇ, ਜਿਸ ਵੇਲੇ ਮੁੰਡੇ ਨੂੰ ਵੇਖਣ ਆਏ ਤੇ ਉਹਨਾਂ ਨੇ ਪੁੱਛਿਆ ਕਿ ਮੁੰਡਾ ਕੀ ਕੰਮ ਕਰਦਾ ਹੈ?
ਹੂੰ
ਉਹ ਕਹਿੰਦੇ ਜੀ ਮੁੰਡਾ ਭਾਂਡੇ ਵੇਚਦਾ।
ਹੂੰ
ਉਹਨਾਂ ਕਿਹਾ ਫਿਰ ਤੇ ਕੰਮਕਾਰ ਬੜਾ ਸ਼ਾਨਦਾਰ ਹੋਣਾ, ਮੁੰਡਾ ਚੰਗੀ ਕਮਾਈ ਕਰਦਾ, ਭਾਂਡਿਆਂ ਦਾ ਕੰਮ ਆ।
ਜੀ।
ਉਹਨਾਂ ਕਿਹਾ ਨਹੀਂ ਜੀ ਖਰਚੇ ਬਹੁਤ ਹੈ, ਘਰ ਦੇ ਭਾਂਡੇ ਵੇਚਦਾ।
ਹੂੰ
ਸਰਕਾਰ ਦਾ ਹਾਲ ਵੈਸਾ ਹੀ ਹੋਇਆ ਪਿਆ ਕਿ ਖਰਚੇ ਜ਼ਿਆਦਾ ਹੋ ਗਏ ਵੀ ਕਰਜ਼ੇ ਦੀ ਹੱਦ ਉਹ ਤੇ ਮੁੱਕ ਜਾਂਦੀ ਆ ਜਿੰਨਾ ਲੈਣਾ, ਤੇ ਬੀਬੀਆਂ ਨੂੰ ਹਜ਼ਾਰ ਰੁਪਈਆ ਕਿੱਥੋਂ ਦੇਣਾ, ਤਾਂ ਫਿਰ ਘਰ ਦੇ ਭਾਂਡੇ ਹੀ ਵੇਚਣੇ ਆ।
ਉਹ ਹੋ ਗਿਆ। ਹੂੰ ਹੂੰ ਜੀ।
ਉਹ ਚਾਹੇ ਲੈਂਡ ਪੂਲਿੰਗ ਚ ਕਿਸਾਨਾਂ ਦੀ ਆ ਤੇ ਚਾਹੇ ਜਿਹੜੀ ਤੁਹਾਡੇ ਕੋਲ ਐਕਵਾਇਰ ਹੋਈ ਆ, ਗਮਾਡਾ ਦੀ ਆ, ਗਲਾਡਾ ਦੀ ਆ, ਗਲੇਡੂ ਦੀ ਆ, ਜੋ ਮਰਜ਼ੀ ਆ, ਭੇਡੂ ਦੀ ਆ, ਉਹ ਚੱਕਣਾ ਹੀ ਆ ਕੰਮ।
ਗਮਾਡਾ ਦੀ ਹੈ ਚਾਹੇ ਕੋਈ। ਜੀ। ਹੂੰ
ਤੋ ਇਹ ਚੁਟਕਲਾ ਜਿਹੜਾ ਹੈ ਨਾ ਉਹ ਬਿਲਕੁਲ ਸਾਡੀ ਸਰਕਾਰ ਤੇ ਹੁਣ ਫਿੱਟ ਬੈਠਦਾ ਕਿ ਘਰ ਦੇ ਭਾਂਡੇ ਵੇਚਣ ਵਾਲੇ ਹੁਣ ਇਹ ਮੁੰਡਾ ਬੜਾ ਸ਼ਨੀਚਰ ਹੈ ਜੀ, ਘਰ ਦੇ ਭਾਂਡੇ ਵੇਚੇਗਾ।
ਹੂੰ
ਸੁਣਿਆ ਮਸਤਾਨਾ ਜੀ ਨੂੰ, ਆਰੇ ਕਿਆ ਹੀ ਬਾਤਾਂ ਨੇ।
ਹੂੰ ਸੁਣਿਆ ਸੁਣਿਆ ਜੀ, ਸੁਣਿਆ।
ਤਾਂ ਮਤਲਬ ਕਿ ਇਹ ਸ਼ਨੀਚਰ ਹੋਰਾਂ ਦਾ ਕੰਮ ਜਿਹੜਾ ਉਹ ਚੱਲ ਰਿਹਾ।
ਹੂੰ
ਤਾਂ ਖੈਰ ਮੇਰੇ ਖਿਆਲ ਦੇ ਨਾਲ ਐਸਾ ਇਹ ਕਦਮ ਨਹੀਂ ਚੁੱਕੂਗੇ, ਤੇ ਜੇ ਚੁੱਕੂਗੇ ਤਾਂ ਮੇਰੇ ਖਿਆਲ ਦੇ ਨਾਲ ਬਹੁਤ ਬਹੁਤ ਹੱਦ ਤੱਕ ਇਹਨਾਂ ਨੂੰ ਨੁਕਸਾਨ ਹੋਏਗਾ ਜੀ।
ਜੀ ਜੀ ਮਿੰਟੂ ਜੀ, ਕਾਫੀ ਸਾਰੇ ਦੋਸਤ ਜੁੜ ਚੁੱਕੇ ਨੇ ਤੇ ਕਾਫੀ ਸਾਰੇ ਕਮੈਂਟ ਨੇ, ਕੁਝ ਕਮੈਂਟ ਆਪਾਂ ਪੜ੍ਹਦੇ ਹਾਂ। ਆਸ਼ਿਸ਼ ਜੀ ਕਹਿ ਰਹੇ ਕਿ ਲੈਂਡ ਪੂਲਿੰਗ ਦਾ ਦਿਨ ਕਹਿੰਦੇ ਉਹਨਾਂ ਨੇ ਉਹ ਚੁਣਿਆ ਜਿੱਦਣ ਅਕਾਲੀ ਦਲ ਦਾ ਵੀ ਕਹਿੰਦੇ ਰੌਲਾ ਸੀ ਵੀ ਜ਼ਿਆਦਾ ਕਰਕੇ ਉਹ ਹਾਈਲਾਈਟ ਨਾ ਹੋਵੇ, ਕਹਿੰਦੇ ਤਾਂ ਕਰਕੇ ਇਹਨਾਂ ਨੇ ਉਹ ਦਿਨ ਚੁਣਿਆ। ਤੇ ਇਧਰ ਮਿੱਤਰ ਕਹਿ ਰਹੇ ਕਿ ਜਿਹੜੀ ਉਹ ਵੀਡੀਓ ਦੀ ਤੁਸੀਂ ਜ਼ਿਕਰ ਕਰ ਰਹੇ ਹੋ ਜਿਹੜੇ ਦਾ ਗੱਡੀ ਦੇ ਵਿੱਚ ਬਣਾਈ ਹੋਈ ਆ, ਉਹ ਟਾਂਡੇ ਦੇ ਐਮ ਐਲ ਏ ਦਾ ਪੀ ਏ ਹੈ ਮੁੰਡਾ। ਉਹ ਤੇ ਕਾਫੀ ਜ਼ਿਕਰ ਹੋਇਆ ਭਾਈ ਸੋਸ਼ਲ ਮੀਡੀਆ ਤੇ, ਸਾਰਿਆਂ ਨੂੰ ਹੀ ਪਤਾ ਲੱਗ ਗਿਆ ਸੀ।
ਅੱਛਾ ਜੀ, ਨਹੀਂ ਫਿਰ ਉਹੀ ਗੱਲਾਂ ਨੇ ਨਾ, ਭਾਉ ਚੌਂਕੇ ਉਹੀ ਗੱਲਾਂ।
ਹੂੰ
ਫਿਰ ਗੱਲ ਤੇ ਉਹੀ ਆ ਨਾ ਸੁਖਮ ਸਾਹਿਬ ਕਿ ਇਹਨਾਂ ਦਾ ਕੰਮ ਪਤਾ ਕੀ ਆ ਕਿ ਇਹਨਾਂ ਨੇ ਇਹ ਸਾਰਾ ਕੁਝ ਕਰਕੇ ਨੁਕਸਾਨ ਵੀ ਝੱਲਣਾ ਤੇ ਉਸ ਚੀਜ਼ ਨੂੰ ਮੰਨਣਾ ਵੀ ਨਹੀਂ।
ਜੀ ਜੀ। ਹੂੰ
ਦੇਖੋ ਸਭ ਤੋਂ ਖਤਰਨਾਕ ਸਟੇਜ ਤੁਹਾਡੀ ਜ਼ਿੰਦਗੀ 'ਚ ਪਤਾ ਕਦੋਂ ਆਉਂਦੀ ਆ? ਜਦੋਂ ਤੁਹਾਨੂੰ ਪਤਾ ਹੋਵੇ ਤੁਸੀਂ ਗਲਤ ਹੋ, ਪਰ ਤੁਸੀਂ ਇਹ ਮੰਨਣ ਤੋਂ ਸੰਕੋਚ ਕਰੋ ਕਿ ਮੈਂ ਗਲਤ ਨਹੀਂ ਹਾਂ, ਉਹ ਸਭ ਤੋਂ ਖਤਰਨਾਕ ਸਟੇਜ ਹੈ ਸਰ।
ਹੂੰ। ਕਿਤੇ ਕਿਤੇ ਮਾੜਾ ਮੋਟਾ ਮੰਨਣਾ ਵੀ ਚਾਹੁੰਦੇ ਹੋ, ਪਰ ਮਜਬੂਰੀ 'ਚ ਮੰਨ ਨਾ ਸਕਦੇ ਹੋ।
ਅਸੀਂ ਦਸ ਬਾਰਾਂ ਜਿਨ੍ਹਾਂ ਨੇ ਇਹ ਗਲਤੀਆਂ ਕੀਤੀਆਂ, ਹੁਣ ਵੀ ਇਕੱਠੇ ਬੈਠਦੇ ਹਾਂ ਅਸੀਂ, ਮੰਡੀ ਸਾਰੀ ਨੂੰ ਪਤਾ ਹੈ, ਠੀਕ ਹੈ ਜੀ।
ਹੂੰ। ਜੀ।
ਅਸੀਂ ਇਹ ਦਸ ਬਾਰਾਂ, ਤਾਂ ਮਤਲਬ ਕਿ ਉਹ ਦਸ ਬਾਰਾਂ ਦੀ ਜ਼ਿੰਦਗੀ ਦਾ ਨਿਚੋੜ ਵੀਹ ਪੱਚੀ ਸਾਲ ਜਿਹੜਾ ਇੱਥੇ ਸੜਕਾਂ ਤੇ ਗੁਜ਼ਰਿਆ ਨਾ, ਸਾਡੀ ਜੁੱਤੀ ਘਸਾਤੀ ਨਹੀਂ ਤੇਰੇ ਪਿੰਡ ਦੀਆਂ ਸੜਕਾਂ ਨੇ, ਤਾਂ ਬਈ ਉਹਦਾ ਨਿਚੋੜ ਇਹ ਹੈ ਕਿ ਅਸੀਂ ਮੰਨੇ ਹੀ ਨਹੀਂ ਕਈ ਸਾਲ ਕਿ ਅਸੀਂ ਗਲਤ ਆ।
ਹੂੰ। ਜੀ।
ਸਾਡੇ ਘਰ ਦੇ ਕਹਿੰਦੇ ਰਹੇ, ਰਿਸ਼ਤੇਦਾਰ ਕਹਿੰਦੇ ਰਹੇ, ਟੀਚਰ ਕਹਿੰਦੇ ਰਹੇ, ਚੰਗੇ ਯਾਰ ਦੋਸਤ ਕਹਿੰਦੇ ਰਹੇ ਕਿ ਤੁਸੀਂ ਗਲਤ ਹੋ।
ਹੂੰ। ਜੀ। ਜੀ।
ਅਸੀਂ ਕਹਿੰਦੇ ਨਾ ਨਾ, ਅਰੇ ਯਾਰ ਅਸੀਂ ਤਾਂ ਬਹੁਤ ਸਹੀ ਆ। ਤਾਂ ਇਹ ਖਤਰਨਾਕ ਸਟੇਜ ਹੁੰਦੀ ਆ। ਇਹ ਗਲਤ ਨੇ, ਇਹਨਾਂ ਨੂੰ ਪਤਾ ਹੈ ਕਿ ਅਸੀਂ ਗਲਤੀਆਂ ਕੀਤੀਆਂ ਨੇ, ਪਰ ਇਹ ਗਲਤੀ ਕਬੂਲ ਨਹੀਂ ਕਰ ਰਹੇ, ਪ੍ਰਵਾਨ ਨਹੀਂ ਕਰ ਰਹੇ।
ਜੀ। ਹੂੰ।
ਉਹ ਝਿਜਕ ਹੋ ਸਕਦੀ ਹੈ, ਕੋਈ ਡਰ ਹੋ ਸਕਦਾ, ਮੈਂ ਉਸ ਚੀਜ਼ ਦਾ ਕੋਈ ਵਰਣਨ ਨਹੀਂ ਕਰ ਸਕਦਾ ਵਿਸ਼ੇਸ਼ ਤੌਰ ਤੇ ਕਿਸੇ ਤਥਾਤਮਕ ਸਬੂਤ ਦੇ ਨਾਲ, ਪਰੰਤੂ ਇਹ ਲੱਗਦਾ ਹੈ ਕਿ ਇਸ ਸਰਕਾਰ ਦੀ ਸਭ ਤੋਂ ਆਖਰੀ ਜਾਂ ਕਹਿ ਲਓ ਕਿ ਜਿਹੜੀ ਖਤਰਨਾਕ ਸਟੇਜ ਹੈ ਉਹ ਇਹੋ ਆ ਕਿ ਗਲਤੀਆਂ ਵੀ ਹੋ ਰਹੀਆਂ ਨੇ, ਗਲਤੀਆਂ ਰਿਪੀਟ ਵੀ ਹੋ ਰਹੀਆਂ ਨੇ, ਪਰ ਕਮਾਲ ਦੀ ਗੱਲ ਹੈ ਕਿ ਉਹਨਾਂ ਗਲਤੀਆਂ ਨੂੰ ਮੰਨਿਆ ਨਹੀਂ ਜਾ ਰਿਹਾ।
ਹੂੰ। ਜੀ। ਹੂੰ। ਮੰਨਿਆ ਨਹੀਂ ਜਾ ਰਿਹਾ।